ਸਾਨੂੰ ਇੱਕ ਫੋਨ ਕਾਲ ਆਈ ਸੀਗੀ ਥੋੜ੍ਹੀ ਦੇਰ ਪਹਿਲਾਂ ਹੀ ਕੰਟਰੋਲ ਤੋਂ ਕਿ ਜਲੌਖਾਨਾ ਦੇ ਵਿੱਚ ਗੋਲੀ ਚੱਲਣ ਦੀ ਘਟਨਾ ਹੋਈ ਆ। ਜੋ ਅਸੀਂ ਮੌਕੇ 'ਤੇ ਪਹੁੰਚੇ ਹਾਂ ਅਤੇ ਉੱਥੇ ਐਕਸਾਈਜ਼ ਦੇ ਕੁਛ ਮੁਲਾਜ਼ਮ ਅਤੇ ਉਹਨਾਂ ਦੇ ਕਰਿੰਦੇ ਸੀਗੇ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਸੀਂ ਕਿਸੇ ਨੌਜਵਾਨ ਨੂੰ ਸਕੂਟਰੀ 'ਤੇ ਆ ਰਿਹਾ ਸੀ ਵੀ ਉਹਨੂੰ ਸਾਨੂੰ ਡਾਊਟ ਸੀਗਾ ਵੀ ਉਹਦੇ ਕੋਲ ਸ਼ਰਾਬ ਹੋ ਸਕਦੀ ਆ। ਇਹ ਰੋਕ ਕੇ ਉਹਨੂੰ ਚੈੱਕ ਕਰਨ ਲੱਗੇ ਸੀਗੇ ਅਤੇ ਉਹਨੇ ਅੱਗਿਓਂ ਫਾਇਰਿੰਗ ਕਰ ਦਿੱਤੀ ਇਹਨਾਂ ਦੇ ਉੱਤੇ।
ਤੇ ਕਿ ਉਹਨਾਂ ਵੱਲੋਂ ਕਿਹੜੇ ਮਤਲਬ ਕਿ ਜਿਹੜੇ ਕਿ ਲੋਕ ਹੈਗੇ ਜਿਨ੍ਹਾਂ ਦੇ ਉੱਤੇ ਉਹਦੇ ਮਤਲਬ ਕਿ
ਐਕਸਾਈਜ਼ ਦੇ ਦੋ ਮੁਲਾਜ਼ਮ ਸੀਗੇ ਅਤੇ ਉਹਨਾਂ ਦੇ ਅਸੀਂ ਹੁਣ ਸਟੇਟਮੈਂਟ ਵਗੈਰਾ ਲੈ ਰਹੇ ਹਾਂ ਅਤੇ ਮੌਕੇ ਤੋਂ ਸਾਨੂੰ ਦੋ ਖਾਲੀ ਕੇਸ ਜਿਹੜੇ ਆ ਉਹ ਬਰਾਮਦ ਹੋਏ ਆ ਅਤੇ ਜਿਹੜਾ ਲੜਕਾ ਸੀਗਾ ਜਿਹਨੇ ਗੋਲੀ ਚਲਾਈ ਆ, ਚਾਹਤ ਸੂਦ ਉਰਫ ਗੋਪੀ, ਸਨ of Krishan Sood, Lahori gate ਦਾ ਰਹਿਣ ਵਾਲਾ, ਜਿਹਨੂੰ ਅਸੀਂ ਉੱਥੋਂ ਮੌਕੇ ਤੋਂ ਹੀ ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਕਿਤੇ ਪਹਿਲਾਂ ਛੁਪ ਕੇ ਬੈਠਾ ਸੀਗਾ, ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗਿਆ ਸੀਗਾ, ਜਿਹਨੂੰ ਅਸੀਂ ਮੌਕੇ ਤੋਂ ਹੀ ਕਾਬੂ ਕਰ ਲਿਆ ਹੈ ਅਤੇ ਇਸ ਦੇ ਪਾਸੋਂ ਸਾਨੂੰ ਇੱਕ ਪਿਸਟਲ ਬਰਾਮਦ ਹੋਇਆ ਹੈ .32 ਬੋਰ ਅਤੇ ਪੰਜ ਉਹਦੇ ਵਿੱਚ ਜਿੰਦਾ ਰੌਂਦ ਸੀ।
ਸਰ, ਕਿੰਨੀ ਕੁ ਜਿਹੜੀ ਸ਼ਰਾਬ ਜਿਹੜੀ ਰਿਕਵਰੀ ਹੋਈ ਹੈ?
ਰਿਕਵਰੀ ਉੱਥੇ ਮੌਕੇ ਤੋਂ ਦੋ ਬੋਤਲਾਂ ਸਾਨੂੰ ਟੁੱਟੀਆਂ ਹੋਈਆਂ ਜਿਹੜੀਆਂ ਤਾਜ਼ੀਆਂ ਹੀ ਮਿਲੀਆਂ ਆ। ਜੋ ਇਹਦੀ ਪੁੱਛਗਿੱਛ 'ਚ ਹਜੇ ਤੱਕ ਇਹਨੇ ਇਹ ਦੱਸਿਆ ਵੀ ਮੇਰੇ ਕੋਲ ਦੋ ਬੋਤਲਾਂ ਸੀਗੀਆਂ ਸ਼ਰਾਬ ਦੀਆਂ ਜਿਹੜੀਆਂ ਟੁੱਟ ਗਈਆਂ।
ਸਰ, ਇੱਕ ਲੋਕਾਂ ਦਾ ਐਲੀਗੇਸ਼ਨ ਹੈ ਵੀ ਜਦੋਂ ਐਕਸਾਈਜ਼ ਪੁਲਿਸ ਜਿਹੜੀ ਰੇਡ ਕਰਦੀ ਲੋਕਾਂ ਦੇ ਘਰਾਂ ਦੇ ਵਿੱਚ, ਤੇ ਉਹ ਲੋਕਾਂ ਦੀਆਂ ਜਨਾਨੀਆਂ ਨਾਲ ਬਦਤਮੀਜ਼ੀ ਕਰਦੀ ਆ, ਉਹਦੇ ਵਾਸਤੇ ਕੋਈ ਵੀ ਉਹ ਲੇਡੀ ਪੁਲਿਸ ਨਾਲ ਨਹੀਂ ਖੜਦੀ।
ਜੀ, ਅਸੀਂ ਇਸ ਗੱਲ ਨੂੰ ਪੂਰਾ ਵੈਰੀਫਾਈ ਕਰਾਂਗੇ। ਅਗਰ ਜੇ ਕੋਈ ਇੱਦਾਂ ਦੀ ਗੱਲ ਸਾਹਮਣੇ ਆਉਂਦੀ ਆ ਤਾਂ ਇਹਨਾਂ ਦੇ ਖਿਲਾਫ ਜਿਹੜੀ ਅਸੀਂ ਐਕਸ਼ਨ ਲਵਾਂਗੇ।
ਸਰ, ਉਹ ਜਿਹੜਾ ਕਿ ਚਾਹਤ ਸੂਦ ਤੋਂ ਫੜਿਆ ਗਿਆ ਵਾ, ਤਾਂ ਉਹਦੇ ਵੱਲੋਂ ਕੀ ਮਤਲਬ ਕਿ ਕੋਈ ਆਪਣੀ ਕੋਈ ਸਟੇਟਮੈਂਟ ਦਿੱਤੀ ਗਈ?
ਉਹਦੀ ਪੁੱਛਗਿੱਛ ਹਜੇ ਜਾਰੀ ਆ। ਜੋ ਵੀ ਗੱਲ ਸਾਹਮਣੇ ਆਊਗੀ ਉਹ ਫਿਰ ਅਸੀਂ ਅੱਗੇ ਦੀ ਅੱਗੇ ਤੁਹਾਨੂੰ ਇੰਟੀਮੇਟ ਕਰ ਦਵਾਂਗੇ।
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਫਿਲਹਾਲ ਅਸੀਂ ਐਕਸਾਈਜ਼ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਬਿਆਨ 'ਤੇ ਮੁਕੱਦਮਾ ਦਰਜ ਕਰ ਰਹੇ ਹਾਂ। Thank you.